ਹਲਕਾ ਚੰਡੀਆਲਾ ਗੁਰੂ ਦੇ ਪਿੰਡ ਮੁੱਚਲ ਵਿੱਚ ਸਰਦਾਰ ਨਰਿੰਦਰ ਸਿੰਘ ਮੇਜਰ ਸਿੰਘ ਸੁਖਵਿੰਦਰ ਸਿੰਘ ਬਲਵਿੰਦਰ ਸਿੰਘ ਅਤੇ ਪਿੰਡ ਦੇ ਸੈਕੜੇ ਇਲਾਕਾ ਨਿਵਾਸੀਆਂ ਨੇ ਮੋਦੀ ਸਰਕਾਰ ਦੀਆਂ ਲੋਕ ਭਲਾਈ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ। ਸਾਬਕਾ ਉਪ ਉਾਇਕ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਮੰਨਾ ਮੀਆਂ ਵਿੰਡ ਆ ਤੇ ਹਲਕਾ ਜੰਡਿਆਲਾ ਗੁਰੂ ਦੇ ਇੰਚਾਰਜ ਹਰਦੀਪ ਸਿੰਘ ਗਿਲ ਵੱਲੋਂ ਸ਼ਾਮਿਲ ਹੋਏ ਪਰਿਵਾਰਾਂ ਨੂੰ ਪਾਰਟੀ ਵਿੱਚ ਸ਼ਾਮਿਲ ਹੋਣ ਤੇ ਸਨਮਾਨਿਤ ਕੀਤਾ ਗਿਆ। ਇੰਦਮ ਵਿੱਚ ਚਲਰੀ ਕੀਤੀ ਗਈ ਹੈ ਕਿੰਨੇ ਪਰਿਵਾਰ ਜਿੰਦੀ ਵਿੱਚ ਸ਼ਾਮਲ ਹੋਏ ਤੇ ਕੀ ਕਹਿੰਦੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਸਮੁੱਚੇ ਪੰਜਾਬ ਵਿੱਚ ਵੱਡਾ ਹੰਗਾਰਾ ਮਿਲ ਰਿਹਾ ਉਹ ਵੀ ਪਿੰਡਾਂ ਵਿੱਚ ਤੇ ਅੱਜ ਹਲਕਾ ਜੰਡਿਆਲਾ ਗੁਰੂ ਵਿਖੇ ਪਿੰਡ ਮੁਸ਼ਲ ਤੇ ਤੁਸੀਂ ਗਿਣਤੀ ਪੁਰਸ਼ੀ ਗਿਣਤੀ ਤੇ ਹੋ ਹੀ ਨਹੀਂ ਸਕਦੀ ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਜਿਹੜੇ ਗਰੀਬ ਲੋਕਾਂ ਵਾਸਤੇ ਲੋਕਾਂ ਦੀ ਭਲਾਈ ਵਾਸਤੇ ਜਿਹੜੀਆਂ ਸਕੀਮਾਂ ਉਹਨਾਂ ਵੱਲੋਂ ਚਲਾਈਆਂ ਜਿਹੜੀਆਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਤੇ ਸੁੱਚੇ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ ਜਿਹੜੀ ਹਵਾ ਚੱਲ ਰਹੀ ਹੈ ਪਿੰਡਾਂ ਵਿੱਚ ਵੀ ਖਾਸ ਕਰਕੇ ਲੋਕਾਂ ਦਾ ਗਰੀਬ ਭਾਈਚਾਰੇ ਦਾ ਜਿਹੜਾ ਝੁਕਾਹ ਭਾਰਤੀ ਜਨਤਾ ਪਾਰਟੀ ਵਿੱਚ ਹੋ ਰਿਹਾ ਉਹਨਾਂ ਵਿੱਚ ਹੋ ਰਿਹਾ ਤੇ ਆਉਣ ਵਾਲੀ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਵੱਡੇ ਫਰਕ ਨਾਲ ਜਿੱਤ ਕੇ ਪੰਜਾਬ ਵਿੱਚ ਸਰਕਾਰ ਬਣਾਏਗੀ ਤੇ ਜਿਹੜੀਆਂ ਪਾਰਟੀਆਂ ਨੇ ਲੋਕਾਂ ਨਾਲ ਝੂਠੇ ਵਾਦੇ ਕੀਤੇ ਜਾਂ ਆਪਣਾ ਨਸ਼ਿਆਂ ਦੇ ਨਾਂ ਤੇ ਧੀਆਂ ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਿਆ ਦੇਣ ਦਾ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਉਹ ਗੁੰਮਰਾਹ ਕਰਕੇ ਉਹਨਾਂ ਦੀਆਂ ਭਾਵਨਾਵਾਂ ਨੇ ਖਿਲਵਾੜ ਕੀਤਾ ਉਹ ਲੋਕ ਸਬਕ ਸਿਖਾਉਣ ਵਾਸਤੇ ਅੱਜ 2027 ਦੇ ਵਿਧਾਨ ਸਭਾ ਚ ਉਹਨਾਂ ਦੀ ਵੇਟ ਕਰ ਰਹੇ ਬੇਸਬਰੀ ਨਾਲ ਅਗਰ ਪੰਜਾਬ ਵਿੱਚ ਭਾਜਪਾ ਸਰਕਾਰ ਬਣਦੀ ਹੈ ਕਿਹੜੇ ਕਿਹੜੇ ਪੈਦ ਦੇ ਤਰ੍ਹਾਂ ਦੇ ਮੁੱਦੇ ਤੇ ਹੀ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਬਣਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਹੋਊਗਾ ਨਸ਼ਿਆਂ ਤੇ ਜਿਹੜਾ ਗੈਂਗਸਟਰਵਾਦ ਉਹਨੂੰ ਖਤਮ ਕਰਨਾ ਕਿਉਂਕਿ ਸਭ ਤੋਂ ਵੱਡੀ ਅੱਜ ਦੀ ਸਮੱਸਿਆ ਪੰਜਾਬ ਵਿੱਚ ਨਸ਼ਿਆਂ ਤੇ ਗੈਂਗਸਟਰਵਾਦ ਦੀ ਅੱਜ ਕੋਈ ਵੀ ਲੋਕ ਕੋਈ ਵੀ ਅਮੀਰ ਗਰੀਬ ਕੋਈ ਵੀ ਆਪਣੇ ਆਪ ਨੂੰ ਸੁਰੱਖਿਆਤ ਨਹੀਂ ਮਹਿਸੂਸ ਕਰ ਰਿਹਾ ਕਿਉਂਕਿ ਪੰਜਾਬ ਵਿੱਚ ਜਿੰਨੀ ਗੁੰਡਾਗਰਦੀ ਵਧ ਗਈ ਹੈ ਜਿੰਨਾ ਨਸ਼ਾ ਵਧ ਗਿਆ ਇਹਦੇ ਨਾਲ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਾਮਡੋਲ ਹੋ ਚੁੱਕੀ ਆ ਤੇ ਇਹਦਾ ਇੱਕੋ ਇੱਕ ਹੱਲ ਭਾਰਤੀ ਜਨਤਾ ਪਾਰਟੀ ਕੋਲ ਆ ਕਿਉਂਕਿ ਯੂਪੀ ਵਰਗੀ ਏਡੀ ਵੱਡੀ ਸਟੇਟ ਵਿੱਚ ਜੇ ਭਾਰਤੀ ਜਨਤਾ ਪਾਰਟੀ ਨੇ ਉੱਥੇ ਕਾਨੂੰਨ ਦਾ ਰਾਜ ਸਥਾਪਿਤ ਕੀਤਾ ਤੇ ਪੰਜਾਬ ਵਿੱਚ ਵੀ ਕਾਨੂੰਨ ਦਾ ਰਾਜ ਸਥਾਪਿਤ ਕਰਨ ਲਈ ਭਾਰਤੀ ਜਨਤਾ ਪਾਰਟੀ ਨੂੰ ਜੜਾ ਲਿਆਉਣਾ ਲੋਕਾਂ ਦੀ ਹੁਣ ਮੁੱਖ ਲੋੜ ਬਣ ਗਈ ਆ ਮੰਗ ਬਣ ਗਈ ਤੇ ਲੋਕ ਵੀ ਹੁਣ ਮਹਿਸੂਸ ਕਰਨ ਲੱਗੇ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਸਮੱਸਿਆਵਾਂ ਵਿੱਚੋਂ ਕੱਢ ਸਕਦੀ ਆ ਪੰਜਾਬ ਦਾ ਨੌਜਵਾਨ ਵਰਗ ਪੜ ਲੈ ਕੇ ਜਿਹੜੇ ਅਧਿਆੜੀਆਂ ਨੂੰ ਦਾ ਤੱਕੇ ਖਾ ਰਿਆ ਉਹਦੇ ਵਾਸਤੇ ਵੀ ਜਿਹੜੀਆਂ ਦੂਜੀਆਂ ਰਵਾਈਟ ਦੀਆਂ ਪਾਰਟੀਆਂ ਉਹ ਜ਼ਿੰਮੇਵਾਰ ਤੇ ਭਾਰਤੀ ਜਨਤਾ ਪਾਰਟੀ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਰੋਜ਼ਗਾਰ ਮਹਾਂ ਕਰਉਣ ਵਾਸਤੇ ਵੱਡੇ ਉਪਰਾਲੇ ਕਰੇਗੀ ਅੱਜ ਪਿੰਡ ਮੁੱਛਲ ਵਿੱਚ ਕਿੰਨੇ ਪਰਿਵਾਰ ਬੀਜਪੀ ਦੇ ਸਮਰਥਨ ਰਏ ਤੇ ਕੀ ਕੰਮ ਚੱਲ ਰਿਹਾ ਅੱਜ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਰਿੰਦਰ ਸਿੰਘ ਜੀ ਸਰਦਾਰ ਮੇਜਰ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਸਾਡੇ ਵੀਰ ਸਰਦਾਰ ਹਰਦੀਪ ਸਿੰਘ ਜੀ ਗਿੱਲ ਸਾਹਿਬ ਹਲਕਾ ਅਚਾਰ ਜੰਡਿਆਲਾ ਗੁਰੂ ਦੀ ਰਹਿਨਮਾਈ ਹੇਠ ਅੱਜ ਨਗਰ ਮੁੱਚਲ ਦੇ ਵਿੱਚ ਸੈਂਕੜਿਆਂ ਦੇ ਪਰਿਵਾਰ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਸ਼ਾਮਲ ਹੋਏ ਨੇ ਮੈਂ ਜਿੱਥੇ ਜ਼ਿਲ੍ਹਾ ਅਮਰਸਰ ਅਧਾਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਉਨਾ ਸਾਰੇ ਹੀ ਪਰਿਵਾਰਾਂ ਦਾ ਸਰਦਾਰ ਮੇਜਰ ਸਿੰਘ ਤੇ ਨਰਿੰਦਰ ਸਿੰਘ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਜਿੱਥੇ ਧੰਨਵਾਦ ਕਰਦਾ ਤੇ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਤੇ ਇਹਨਾਂ ਵੀਰਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਜਿੱਥੇ ਪਾਰਟੀ ਦੇ ਵਿੱਚ ਇਹਨਾਂ ਦਾ ਪੂਰਾ ਇੱਜ਼ਤ ਮਾਣ ਹੋਊਗਾ ਉੱਥੇ ਪਾਰਟੀ ਦੇ ਵਿੱਚ ਇਹਨਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਜਾਊਗੀ ਇਹਨਾਂ ਨੂੰ ਬਣਦੀ ਯੋਗ ਥਾਂ ਜਿਹੜੀ ਆ ਉਹ ਦਿੱਤੀ ਜਾਊਗੀ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਯੋਗ ਨੀਤੀਆਂ ਕਰਕੇ ਸਕੀਮਾਂ ਕਰਕੇ ਅੱਜ ਬੜੀ ਵੱਡੀ ਗਿਣਤੀ ਚ ਲੋਕ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਗੁਰੂ ਕਿਰਪਾ ਕਰੇ ਲੋਕਾਂ ਨੇ ਮਨ ਬਣਾ ਲਿਆ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਬਣਾਉਣੀ ਜੀ ਜੀ ਆਪਣਾ ਸੈਂਟਰਲ ਸਰਕਾਰ ਵੱਲੋਂ ਜਿੰਨੀਆਂ ਲੋਕਾਂ ਨੂੰ ਵੀ ਲੋਕਾਂ ਨੂੰ ਸੁਭਾਵਾ ਮੈਰੀ ਆ ਉਹਨਾਂ ਤੱਕ ਪਹੁੰਚ ਨਹੀਂ ਹੋ ਰਹੀ ਉਹ ਇਸੇ ਕਰਕੇ ਨਹੀਂ ਹੋ ਰਹੀ ਕਿ ਕਮੀ ਉਦੋਂ ਰਹਿ ਜਾਂਦੀ ਆ ਕਿ ਜਦੋਂ ਇੱਥੇ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਆ ਉਹ ਨਹੀਂ ਚਾਹੁੰਦੇ ਕਿ ਸਾਰੀਆਂ ਜਿਹੜੀਆਂ ਮੋਦੀ ਸਾਹਿਬ ਸਹੂਲਤਾਂ ਭੇਜ ਰਹੇ ਨੇ ਇਹਨਾਂ ਲੋਕਾਂ ਤੱਕ ਸਹੀ ਤਰੀਕੇ ਨਾਲ ਪਹੁੰਚਣ ਮੋਦੀ ਸਾਹਿਬ ਦੀ ਬੱਲੇ ਬੱਲੇ ਹੋਵੇ ਇਸੇ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਾਓ ਤਾਂ ਕਿ ਸਾਨੂੰ ਇਹ ਜਿਹੜੀਆਂ ਸੁੱਖ ਸਹੂਲਤਾਂ ਨੇ ਇਹ ਸਹੀ ਤਰੀਕੇ ਨਾਲ ਮਿਲ ਸਕਣ ਆਪ ਦਾ ਸ਼ਿਮਤ ਜਾਨ ਨਕਸ਼ਾ ਕਰਾਇਆ ਹੈ ਸਰ ਜਿਹੜੇ ਵੇਚਣ ਵਾਲੇ ਨਸ਼ੇ ਉਹ ਬਾਹਰ ਹੁੰਦੇ ਪਏ ਆ ਜਿਹੜੇ ਕਰਨ ਵਾਲੇ ਨਸ਼ੇ ਉਹਨਾਂ ਨੂੰ ਜਿੱਲਾ ਵੀ ਸੁੱਟ ਕੇ ਬੱਚੇ ਪਾਪ ਆ ਕੇ ਸਿੱਧਾ ਜਾ ਰਿਹਾ ਹੈ ਕੀ ਕਰ ਰਹੇ ਇਹ ਵੀ ਥਲ ਤਾਂ ਹੀ ਪੈਣੀ ਹੈ ਜੇ ਮੈਂ ਹੁਣੇ ਬੋਲ ਕੇ ਹਟਿਆ ਕਿ ਸਾਡੇ ਲਾਗੇ ਗੁਮਾਂਡ ਸੂਬਾ ਜੂਪੀ ਆ ਜਿੱਥੇ ਕਿ ਨਸ਼ਿਆਂ ਦਾ ਬੜਾ ਬੋਲਬਾਲਾ ਸੀ ਗੁੰਡਾਗਰਦੀ ਸੀ ਪਤਾ ਨਹੀਂ ਕਿੰਨੇ ਕੁ ਗਲਤ ਕੰਮ ਉੱਥੇ ਹੁੰਦੇ ਸੀ ਅੱਜ ਜੇ ਸਭ ਤੋਂ ਸੇਫ ਸਟੇਟ ਸਮਝੀ ਜਾਂਦੀ ਆ ਤੇ ਉਹ ਜੂਪੀ ਸਮਝੀ ਜਾਂਦੀ ਆ ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਸੋ ਮੈਂ ਦੁਬਾਰਾ ਫੇਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਇੱਥੇ ਨਸ਼ਿਆਂ ਨੂੰ ਠੱਲ ਤਾਂ ਹੀ ਪੈਣੀ ਆ ਇਹ ਗੁੰਡਾਗਰਦੀ ਪੰਜਾਬ ਦੇ ਵਿੱਚੋਂ ਤਾਂ ਹੀ ਖਤਮ ਹੋਣੀ ਆ ਇੱਥੇ ਤਾਂ ਹੀ ਅਮਨ ਸ਼ਾਂਤੀ ਆ ਸਕਦੀ ਆ ਜੇ ਇੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ